ਕਰਾਂਗੇ ਪੰਜਾਬ ਸਰਕਾਰ ਦੇ ਫੈਸਲੇ ਤੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਧਾਮੀ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ, ਉਹਨਾਂ ਨੇ ਬਿਆਨ ਦਿੱਤਾ ਕਿ ਪੰਜਾਬ ਸਰਕਾਰ ਜਾਣ ਬੁੱਝ ਕੇ ਧਰਮ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਐਸਜੀਪੀਸੀ ਦੇ ਬਿਆਨ ਹੈ। ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਧਾਮੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਸਰਕਾਰ ਨੇ ਕਿਸੇ ਵੀ ਧਾਰਮਿਕ ਕੰਮ ਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਧਾਮੀ ਦਾ ਇਸ ਵੇਲੇ ਵੱਡਾ ਬਿਆਨ ਸਾਹਮਣੇ ਆਇਆ। ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਸਰਕਾਰ ਜਾਣ ਬੁੱਝ ਕੇ ਧਾਰਮਿਕ ਕਾਰਜਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਤੋਂ ਪੰਜਾਬ ਦੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਤੋਂ ਕਦੇ ਵੀ ਸਰਕਾਰ ਨੇ ਕਿਸੇ ਧਾਰਮਿਕ ਕੰਮ ਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ ਹੈ, ਕਦੇ ਯੋਗਦਾਨ ਨਹੀਂ ਪਾਇਆ, ਲੇਕਿਨ ਹੁਣ ਦਖਲਅੰਦਾਜ਼ੀ ਕਰ ਰਹੇ ਨੇ ਧਾਰਮਿਕ ਕਾਰਜਾਂ ਦੇ ਵਿੱਚ, ਐਡਵੋਕੇਟ ਧਾਮੀ ਨੇ ਕਿਹਾ। ਦੱਸਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬਾ ਸਰਕਾਰ ਦੇ ਵੱਲੋਂ ਨੌਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾਣ ਵਾਲੇ ਲੜੀਵਾਰ ਸਮਾਗਮਾਂ ਨੂੰ ਅੰਤਿਮ ਰੂਪ ਦਿੱਤਾ ਤੇ ਐਲਾਨ ਵੀ ਕੀਤਾ ਸੀ ਕਿ ਪੰਜਾਬ ਸਰਕਾਰ ਇਹ ਲੜੀਵਾਰ ਜੋ ਹੈ ਸਮਾਗਮ ਕਰਵਾਏਗੀ, ਜਿਸ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਹੈ।
ਇਹ ਸਰਕਾਰ ਜਿਹੜੀ ਆ ਮਾਰਚ ਵੀਹ ਸੌ ਬਾਈ ਚ ਹੋਂਦ ਚ ਆਈ ਸੀ। ਉਹ ਤੇ ਮੈਂ ਤੁਹਾਨੂੰ ਹੁਣ ਤੇਰਾਂ ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਈਆਂ ਔਨ ਰਿਕਾਰਡ ਆ, ਤੁਸੀਂ ਦਰਿਆਫਤ ਕਰ ਲਿਓ ਵੀ ਇਹਨਾਂ ਇੰਨੀਆਂ ਸ਼ਤਾਬਦੀਆਂ ਦੇ ਵਿੱਚ ਕਿਸੇ ਸੜਕ ਤੇ ਕੋਈ ਰੋੜਾ ਵੀ ਲੱਗਾ, ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮਤਿ ਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ ਉਹਦੇ ਵਿੱਚ ਯੋਗਦਾਨ ਪਾਇਆ। ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਆ? ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਰੀਕਾ ਤਾਂ ਨਹੀਂ ਪਾਲਣ ਜਾ ਰਹੀ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾਂ ਏਜੰਡਾ ਤਾਂ ਨਹੀਂ? ਵੀਹ ਸੌ ਬਾਈ ਅੱਠ ਅਗਸਤ ਨੂੰ ਸੌ ਸਾਲਾ ਗੁਰੂ ਕੇ ਬਾਗ ਦਾ ਮੋਰਚਾ, ਤੁਸੀਂ ਸਾਰੇ ਜਾਣਦੇ ਕਿੱਡੀ ਵੱਡੀ ਸ਼ਤਾਬਦੀ ਮਨਾਈ। ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ। ਤੀਹ ਅਕਤੂਬਰ ਵੀਹ ਸੌ ਬਾਈ ਨੂੰ ਸੌ ਸਾਲਾ ਪੰਜਾ ਸਾਹਿਬ ਦਾ ਸਾਕਾ ਜਿਹੜਾ ਪਾਕਿਸਤਾਨ 'ਚ ਵੀ ਮਨਾਇਆ, ਇੱਥੇ ਵੀ ਮਨਾਇਆ, ਕੋਈ ਯੋਗਦਾਨ ਨਹੀਂ। ਫਿਰ ਬਾਰਾਂ ਤੋਂ ਲੈ ਕੇ ਚੌਦਾਂ ਮਾਰਚ ਤੱਕ ਵੀਹ ਸੌ ਤੇਈ ਸਿੱਖ ਪੰਥ ਦਾ ਵੱਡਾ ਮਾਣ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀ ਦੋ ਸੌ ਸਾਲਾ ਸ਼ਹੀਦੀ ਦਿਹਾੜਾ। ਸਤਾਰਾਂ ਮਈ ਵੀਹ ਸੌ ਤੇਈ ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ ਤਿੰਨ ਸੌ ਸਾਲਾ ਉਹ ਜਨਮ ਦਿਹਾੜਾ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਉਦੋਂ ਇਲਾਵਾ ਫਿਰ ਇੱਕ ਅਕਤੂਬਰ ਵੀਹ ਸੌ ਤੇਈ ਨੂੰ ਬੜਾ ਅਹਿਮ ਦਿਨ ਸੀ, ਜਦੋਂ ਗੁਰਦੁਆਰਾ ਸਿੰਘ ਸਭਾ ਲਹਿਰ ਜਿਹੜੀ ਆ ਉਹਦਾ ਇੱਕ ਸੌ ਪੰਜਾਹ ਸਾਲਾ ਸਥਾਪਨਾ ਦਿਵਸ ਸੀਗਾ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਉਸ ਤੋਂ ਬਾਅਦ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਪੰਜਾਬ ਦਾ ਵੱਡਾ ਇਤਿਹਾਸ ਨੌ ਸਤੰਬਰ ਵੀਹ ਸੌ ਤੇਈ, ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ, ਜਿਸ ਮਹਾਰਾਜੇ ਨੇ ਸਿੱਖੀ ਪਿਰਤਾਂ ਲਈ ਆਪਣੀ ਜਿਹੜੀ ਉਹ ਮਹਾਰਾਜੇ ਦੀ ਜਿਹੜੀ ਪਦਵੀ ਉਹ ਤਾਂ ਖੋਹਣੀ ਉਹ ਖੋਲ ਗਏ ਉਹਨਾਂ ਕੋਲੋਂ, ਪਰ ਬੜਾ ਵੱਡਾ ਇਤਿਹਾਸ ਸਿਰਜ ਗਏ ਉਹ, ਉਹਨਾਂ ਦੀ ਸੌ ਸਾਲਾ ਸ਼ਤਾਬਦੀ ਮਨਾਈ, ਕੋਈ ਸਰਕਾਰ ਦਾ ਯੋਗਦਾਨ ਨਹੀਂ। ਇੱਕੀ ਫਰਵਰੀ ਵੀਹ ਸੌ ਚੌਵੀ ਨੂੰ ਜੈਤੋਂ ਦਾ ਮੋਰਚਾ ਜਿਹੜਾ ਸੀਗਾ ਵੀ ਮਾਲਵੇ ਦੀ ਧਰਤੀ ਤੇ, ਉਹਦੇ ਵਿੱਚ ਸੌ ਸਾਲਾ ਫਰੀਦਕੋਟ ਦੇ ਮਨਾਇਆ, ਸਰਕਾਰ ਦੀ ਕੋਈ ਸ਼ਮੂਲੀਅਤ ਨਹੀਂ, ਸਰਕਾਰ ਵੱਲੋਂ ਕੋਈ ਕਿਸੇ ਪੱਖ ਤੇ ਕੋਈ ਕੋਈ ਯਾਦ ਸਥਾਪਿਤ ਕਰ ਦਿੱਤੀ ਜਾਂਦੀ। ਉਹ ਤੋਂ ਬਾਅਦ ਫਿਰ ਸਭ ਤੋਂ ਵੱਡਾ ਜਿਹੜਾ ਬਾਰਾਂ ਤੇਰਾਂ ਸਤੰਬਰ ਵੀਹ ਸੌ ਚੌਵੀ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਕਿਹੜਾ ਵੱਡਾ ਸਥਾਨ ਆ ਜਿਹੜਾ ਜਿੱਥੇ ਆਪਾਂ ਬੈਠੇ ਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਕਿਉਂ? ਉਸ, ਉਸ ਵੇਲੇ ਉਹ ਸ਼ਤਾਬਦੀਆਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਸੀ। ਇਹ ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ, ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ, ਮੈਂ ਸਿਰਫ ਜਿਹੜੀ ਗੱਲ ਪਤੇ ਦੀ ਕਹਿਣੀ ਚਾਹੁੰਦਾ ਉਹ ਤੇ ਮੈਂ ਅਖੀਰ ਚ ਆਊਂਗਾ। ਫਿਰ ਚੌਦਾਂ ਤੋਂ ਅਠਾਰਾਂ ਸਤੰਬਰ ਵੀਹ ਸੌ ਚੌਵੀ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ, ਤੇ ਤੁਹਾਨੂੰ ਚੇਤਾ ਇੱਕ ਮਹੀਨਾ ਲਗਾਤਾਰ ਲੋਕਾਂ ਨੇ ਉਸ ਗੋਇੰਦਵਾਲ ਦੀ ਧਰਤੀ ਤੇ ਨਮਸਕਾਰ ਕੀਤੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਨਤਮਸਤਕ ਹੋਏ। ਬੜੇ ਅਫਸੋਸ ਦੀ ਗੱਲ, ਸੜਕਾਂ ਜੇ ਟੁੱਟੀਆਂ ਸੀ ਟੁੱਟੀਆਂ ਰਹੀਆਂ, ਕਿਤੇ ਬਜਰੀ ਤੱਕ ਨਹੀਂ ਪਾਈ। ਇਹ ਤਾਂ ਛੱਡੋ, ਕੋਈ ਯਾਦ ਹੀ ਸਮਰਪਿਤ ਕਰਕੇ ਰੱਖ ਜਾਂਦੇ, ਕੋਈ ਯੋਗਦਾਨ ਨਹੀਂ। ਉਹ ਤੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗੁਰਿਆਈ ਦਿਵਸ, ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ। ਉਹ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ ਚੌਵੀ ਸਤੰਬਰ ਵੀਹ ਸੌ ਚੌਵੀ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਸਮਰਪਿਤ ਸੌ ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼੍ਰੋਮਣੀ ਕਮੇਟੀ ਨੇ ਮਨਾਇਆ, ਕੋਈ ਯੋਗਦਾਨ ਨਹੀਂ। ਮਾਤਾ ਗੁਜਰ ਕੌਰ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸ਼ਤਾਬਦੀ ਰੂਪ ਦੇ ਵਿੱਚ ਹੋਇਆ। ਇੱਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਵੀ ਨਹੀਂ ਆਇਆ।
ਉਹ 'ਚ ਸ਼ਮੂਲੀਅਤ ਨਹੀਂ ਕੀਤੀ, ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ, ਕਈ ਵਾਰੀ ਸਵਾਲ ਉੱਠਦਾ ਵੀ ਸਾਨੂੰ ਕਿਹਾ ਨਹੀਂ। ਇਹ ਸੰਗਤ ਇੱਥੇ ਆਪ ਨਤਮਸਤਕ ਹੋਣ ਆਉਂਦੀ ਆ ਤੇ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਵੱਡਾ ਪਰਉਪਕਾਰ ਆ ਸਾਡੇ ਸਾਰਿਆਂ ਦੇ ਉੱਤੇ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੀ ਸ਼ਹੀਦੀ ਆਪਾਂ ਹੁਣ ਮਨਾਉਣਾ ਗੁਰਪੁਰਬ, ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ।
ਦੱਸ ਦਈਏ ਕਿ ਐਡਵੋਕੇਟ ਧਾਮੀ ਦੇ ਵੱਲੋਂ ਸਖਤ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ ਹੈ। ਉਹਨਾਂ ਸਰਕਾਰ ਦੇ ਗਠਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਿਸੇ ਵੀ ਧਾਰਮਿਕ ਸਮਾਗਮ ਦੇ ਵਿੱਚ, ਕਿਸੇ ਧਾਰਮਿਕ ਕੰਮ ਦੇ ਵਿੱਚ ਕਦੇ ਪੰਜਾਬ ਸਰਕਾਰ ਨੇ ਕੋਈ ਯੋਗਦਾਨ ਨਹੀਂ ਪਾਇਆ ਜਦੋਂ ਤੋਂ ਹੋਂਦ ਦੇ ਵਿੱਚ ਆਈ ਹੈ, ਤੇ ਪੰਜਾਬ ਸਰਕਾਰ ਹੁਣ ਜਾਣ ਬੁੱਝ ਕੇ ਧਰਮ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬਾ ਸਰਕਾਰ ਦੇ ਵੱਲੋਂ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾਣ ਵਾਲੇ ਲੜੀਵਾਰ ਸਮਾਗਮਾਂ ਦਾ ਐਲਾਨ ਕੀਤਾ ਸੀ। ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਨੌਵੀਂ ਪਾਤਸ਼ਾਹੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਦੀਆਂ ਚਾਰ ਦਿਸ਼ਾਵਾਂ ਤੋਂ ਯਾਤਰਾਵਾਂ ਕੱਢੀਆਂ ਜਾਣਗੀਆਂ, ਜਿਨ੍ਹਾਂ ਦੀ ਸਮਾਪਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਏਗੀ। ਤਾਂ ਪੰਜਾਬ ਸਰਕਾਰ ਦੇ ਇਸੇ ਐਲਾਨ ਦਾ ਡਟਵਾਂ ਵਿਰੋਧ ਐਸਜੀਪੀਸੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਪਹਿਲਾਂ ਜਥੇਦਾਰ ਗੜਗੱਜ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਔਰ ਇਸ ਦੇ ਨਾਲ ਹੀ ਹੁਣ ਐਡਵੋਕੇਟ ਧਾਮੀ ਦੇ ਵੱਲੋਂ ਵੀ ਬਿਆਨ ਸਾਹਮਣੇ। ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਸਰਕਾਰ ਜੋ ਹੈ ਦਖਲ ਅੰਦਾਜ਼ੀ ਕਰ ਰਹੀ ਹੈ।
ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਜਿਹੜਾ ਆਪਾਂ ਦੋ ਹਜ਼ਾਰ ਚਾਰ ਸੌ ਦੋ ਹਜ਼ਾਰ ਚਾਰ ਚਾਰ ਸੌ ਸਾਲਾਂ ਮਨਾਇਆ। ਉਹਦੇ ਵਿੱਚ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ। ਭਾਵੇਂ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ, ਪਰ ਸਰਕਾਰ ਨੂੰ, ਕਿਉਂਕਿ ਜਦੋਂ ਤੁਸੀਂ ਯੂਨੀਵਰਸਿਟੀਆਂ ਬਣਾਉਣੀਆਂ ਬੜੇ ਵੱਡੇ ਯਤਨ ਕਰਨੇ ਪੈਂਦੇ ਆ, ਉਹ ਸਾਰੇ ਨੋ ਓਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ। ਸੋ ਮੇਰਾ ਕਹਿਣ ਤੋਂ।